ਭਾਈ ਜੇਠਾ ਜੀ। ਹੁਣ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਸ਼ਿਕਾਇਤਾਂ ਗਈਆਂ। ਉਹਦੇ ਤੋਂ ਪਹਿਲਾਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲ ਸਾਰੇ ਇਕੱਠੇ ਹੋ ਕੇ ਆਏ, ਜਿੰਨੇ ਵੀ ਬ੍ਰਾਹਮਣ ਸਨ। ਉਹਨਾਂ ਨੇ ਆ ਕੇ ਗੱਲ ਕਹੀ, ਕਹਿਣ ਲੱਗੇ, ਸਤਿਗੁਰੂ, ਤੁਹਾਨੂੰ ਪਤਾ ਹੈ ਧਰਤੀ ਤੇ ਪਹਿਲਾਂ ਹੀ ਚਾਰ ਵੇਦ ਨੇ, ਛੇ ਸ਼ਾਸਤਰ ਨੇ, ਸਿਮਰਤੀਆਂ ਨੇ, 18 ਪੁਰਾਣ ਨੇ, 108 ਵੱਡੇ ਗ੍ਰੰਥ ਨੇ, ਤੁਹਾਨੂੰ ਕੀ ਲੋੜ ਪੈ ਗਈ ਨਵਾਂ ਗ੍ਰੰਥ ਤਿਆਰ ਕਰਨ ਦੀ? ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ ਸ਼ਬਦ ਕਹੇ। ਮੇਰੇ ਗੁਰੂ ਅਮਰਦਾਸ ਪਾਤਸ਼ਾਹ ਨੇ ਐਗਜ਼ਾਮਪਲ ਦਿੱਤੀ, ਉਦਾਹਰਨ ਦਿੱਤੀ, ਕਹਿਣ ਲੱਗੇ, ਜੈਸੇ ਧਰਤੀ ਊਪਰ ਮੇਘੁਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ? ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਐਗਜ਼ਾਮਪਲ ਦਿੱਤੀ, ਕਹਿਣ ਲੱਗੇ ਧਰਤੀ ਦੇ ਥੱਲੇ ਕਿੰਨਾ ਪਾਣੀ ਹੈ, ਅਥਾਹ ਪਾਣੀ ਹੈ, ਉੱਪਰੋਂ ਫਿਰ ਬਰਸਾਤ ਦੀ ਲੋੜ ਕਿਉਂ ਪੈਂਦੀ ਹੈ? ਕਹਿਣ ਲੱਗੇ ਜੇ ਉੱਪਰੋਂ ਬਰਸਾਤ ਨਾ ਪਵੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ ਜਿਹੜੇ ਪਹਾੜ ਨੇ, ਟੋਏ ਟਿੱਬੇ ਨੇ, ਉਹਨਾਂ ਤੇ ਪਾਣੀ ਨਹੀਂ ਪਹੁੰਚਦਾ। ਕਹਿਣ ਲੱਗੇ ਜਿਹੜੇ ਵੇਦ ਪੁਰਾਣ ਨੇ, ਇਹਦਾ ਮੰਨ ਲਓ ਜਿੱਦਾਂ ਇਹ ਧਰਤੀ ਦੇ ਥੱਲੇ ਪਾਣੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਇਸ ਤਰ੍ਹਾਂ ਦੇ ਨਾਲ ਮੰਨੋ ਜਿਵੇਂ ਇਹ ਉੱਪਰੋਂ ਆਸਮਾਨ ਤੋਂ ਬਰਸਾਤ ਹੋ ਰਹੀ ਹੋਵੇ। ਹੁਣ ਜਦੋਂ ਉਹਨਾਂ ਦੀ ਸੰਤੁਸ਼ਟੀ ਕਰਾਈ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ, ਹੁਣ ਉਹਨਾਂ ਦੇ ਮਨ ਦੇ ਅੰਦਰ ਈਰਖਾ, ਉਹ ਦਰਬਾਰ ਦੇ ਵਿੱਚ ਪਹੁੰਚੇ ਅਕਬਰ ਬਾਦਸ਼ਾਹ ਦੇ। ਅਕਬਰ ਬਾਦਸ਼ਾਹ ਦੇ ਦਰਬਾਰ ਦੇ ਅੰਦਰ ਜਾ ਕੇ ਉਹਨਾਂ ਨੇ ਸ਼ਿਕਾਇਤ ਕੀਤੀ। ਅਕਬਰ ਬਾਦਸ਼ਾਹ ਨੇ ਲਿਖਤੀ ਰੂਪ ਦੇ ਅੰਦਰ ਸੁਨੇਹਾ ਭੇਜਿਆ ਕਿ ਦਰਬਾਰ ਦੇ ਅੰਦਰ ਆ ਕੇ ਆਪਣਾ ਸਪਸ਼ਟੀਕਰਨ ਦਿਓ। ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਭਾਈ ਜੇਠਾ ਜੀ ਨੂੰ ਅਕਬਰ ਦਰਬਾਰ ਦੇ ਅੰਦਰ ਭੇਜਿਆ। ਮੈਂ ਕਈ ਵਾਰ ਬੇਨਤੀ ਕਰਦਾ, ਅਸੀਂ ਕੇਵਲ ਇੱਕ ਪੱਖ ਹੀ ਸੰਗਤ ਦੇ ਸਾਹਮਣੇ ਰੱਖਿਆ ਹੈ ਕਿ ਭਾਈ ਜੇਠਾ ਜੀ ਨੇ ਸੇਵਾ ਕੀਤੀ, ਇੱਕ ਪੱਖ। ਅਸੀਂ ਦੂਜਾ ਪੱਖ ਨਹੀਂ ਸਮਝਾ ਸਕੇ ਕਿ ਭਾਈ ਜੇਠਾ ਜੀ ਨੂੰ ਗੁਰਬਾਣੀ ਦੀ ਕਿੰਨੀ ਨੌਲੇਜ ਸੀ, ਕਿੰਨੀ ਗੁਰਬਾਣੀ ਪੜ੍ਹਦੇ ਹੋਣਗੇ। ਅਕਬਰ ਬਾਦਸ਼ਾਹ ਦੇ ਦਰਬਾਰ ਦੇ ਅੰਦਰ ਕੱਲੀ ਕੱਲੀ ਗੱਲ ਦਾ ਜਵਾਬ ਦੇਣਾ, ਉਹ ਵੀ ਗੁਰਬਾਣੀ ਦੇ ਪ੍ਰਮਾਣਾਂ ਦੇ ਆਧਾਰ ਤੇ, ਕੱਲੀ ਕੱਲੀ ਗੱਲ ਦਾ। ਕਿੰਨੀ ਨੌਲੇਜ ਹੋਏਗੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਜਦੋਂ ਗੁਰੂ ਨਹੀਂ ਸਨ ਬਣੇ, ਭਾਈ ਜੇਠਾ ਜੀ ਨੂੰ ਕਿੰਨੀ ਗੁਰਬਾਣੀ ਪੜ੍ਹੀ ਹੋਏਗੀ, ਕਿੰਨੀ ਗੁਰਬਾਣੀ ਯਾਦ ਹੋਏਗੀ ਭਾਈ ਜੇਠਾ ਜੀ ਨੂੰ, ਜਿਨ੍ਹਾਂ ਨੇ ਅਕਬਰ ਦਰਬਾਰ ਦੇ ਅੰਦਰ ਜਾ ਕੇ ਕੱਲੇ ਕੱਲੇ ਉਹਨਾਂ ਦੀ ਸਵਾਲਾਂ ਦਾ ਜਵਾਬ ਦਿੱਤਾ, ਕੱਲੇ ਕੱਲੇ ਸਵਾਲਾਂ ਦਾ ਜਵਾਬ। ਹੁਣ ਜਦੋਂ ਸੰਤੁਸ਼ਟੀ ਹੋ ਗਈ ਅਕਬਰ ਬਾਦਸ਼ਾਹ ਦੀ, ਅਕਬਰ ਬਾਦਸ਼ਾਹ ਬੜਾ ਖੁਸ਼ ਹੋਇਆ, ਕਹਿਣ ਲੱਗਾ ਵੀ ਤੁਹਾਡੀਆਂ ਗੱਲਾਂ ਤੋਂ ਸਾਨੂੰ ਸੰਤੁਸ਼ਟੀ ਮਿਲੀ ਹੈ।
ਕਹਿਣ ਲੱਗੇ, ਕੋਈ ਤੁਹਾਡੇ ਵੱਲੋਂ ਸ਼ਿਕਾਇਤ ਹੋਵੇ? ਭਾਈ ਜੇਠਾ ਜੀ ਨੂੰ ਪੁੱਛਿਆ ਅਕਬਰ ਬਾਦਸ਼ਾਹ ਨੇ, ਕੋਈ ਤੁਹਾਡੇ ਵੱਲੋਂ ਸ਼ਿਕਾਇਤ ਹੋਵੇ ਇਹਨਾਂ ਦੇ ਪ੍ਰਤੀ? ਭਾਈ ਜੇਠਾ ਜੀ ਕਹਿਣ ਲੱਗੇ ਵੀ ਸਾਨੂੰ ਸ਼ਿਕਾਇਤ ਤੇ ਕੋਈ ਨਹੀਂ, ਪਰ ਇੱਕ ਮੈਂ ਗੱਲ ਜ਼ਰੂਰ ਕਹਿਣੀ ਹੈ ਤੁਹਾਨੂੰ। ਅਕਬਰ ਬਾਦਸ਼ਾਹ ਕਹਿਣ ਲੱਗਾ, ਦੱਸੋ। ਕਹਿਣ ਲੱਗਾ ਜੀ, ਹਰੇਕ ਬੰਦੇ ਨੂੰ ਅਧਿਕਾਰ ਹੈ ਆਪਣੇ ਧਰਮ ਦੀ ਗੱਲ ਕਰਨ ਦਾ, ਆਪਣੇ ਧਰਮ ਸਥਾਨਾਂ ਤੇ ਜਾਣ ਦਾ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਆਪਣੇ ਪਰਮਾਤਮਾ ਦੀ ਇਬਾਦਤ ਕਰਨ ਦਾ, ਹਰੇਕ ਬੰਦੇ ਨੂੰ ਅਧਿਕਾਰ ਹੈ। ਤੁਸੀਂ ਟੈਕਸ ਹੀ ਇੰਨਾ ਲਾਇਆ ਹੋਇਆ ਵੀ ਜਿਹੜੇ ਗਰੀਬ ਨੇ ਉਹ ਧਰਮ ਸਥਾਨਾਂ ਤੇ ਜਾ ਹੀ ਨਹੀਂ ਸਕਦੇ। ਹੁਣ ਅਕਬਰ ਬਾਦਸ਼ਾਹ ਬੜਾ ਹੈਰਾਨ ਹੋਇਆ ਵੀ ਇੱਕ ਪਾਸੇ ਉਹ ਤੇ ਇਹਨਾਂ ਦੀ ਵਿਰੋਧਤਾ ਕਰ ਰਹੇ ਨੇ ਵੀ ਇਹ ਧਰਮ ਬੰਦ ਹੋਣਾ ਚਾਹੀਦਾ, ਇਹਨਾਂ ਦੀ ਆਪਣੀ ਭਾਸ਼ਾ, ਆਪਣੀ ਬੋਲੀ, ਆਪਣਾ ਗ੍ਰੰਥ ਹੈ। ਇੱਕ ਪਾਸੇ ਉਹ ਇਹਨਾਂ ਦੀ ਵਿਰੋਧਤਾ ਕਰਦੇ ਨੇ ਵੀ ਇਹ ਧਰਮ ਬੰਦ ਹੋਣਾ ਚਾਹੀਦਾ ਹੈ, ਦੂਜੇ ਪਾਸੇ ਇਹ ਉਹਨਾਂ ਦੀ ਹਮਾਇਤ ਕਰਦੇ ਨੇ ਵੀ ਇਹਨਾਂ ਦੇ ਧਰਮ ਸਥਾਨਾਂ ਤੇ ਟੈਕਸ ਮਾਫ ਕਰੋ। ਅਕਬਰ ਬਾਦਸ਼ਾਹ ਬੜਾ ਹੈਰਾਨ ਹੋਇਆ ਵੀ ਐਸਾ ਗੁਰੂ ਨਾਨਕ ਦਾ ਘਰ ਹੈ ਵੀ ਇੱਕ ਪਾਸੇ ਇਹਨਾਂ ਦੀ ਵਿਰੋਧਤਾ ਕਰਦੇ ਨੇ ਅਗਲੇ, ਇਹ ਉਹਨਾਂ ਦਾ ਭਲਾ ਮੰਗ ਰਹੇ ਨੇ। ਅਕਬਰ ਬਾਦਸ਼ਾਹ ਕਹਿਣ ਲੱਗਾ, ਜੀ ਹੋਰ? ਭਾਈ ਜੇਠਾ ਜੀ ਕਹਿਣ ਲੱਗੇ, ਇੱਕ ਗੱਲ ਹੋਰ। ਕਹਿਣ ਲੱਗੇ, ਸਤੀ ਪ੍ਰਥਾ ਬੰਦ ਕੀਤੀ ਜਾਵੇ। ਕਹਿਣ ਲੱਗੇ, ਮੰਨ ਲਓ ਜੇ ਕੋਈ ਨੌਜਵਾਨ ਚੜ੍ਹਾਈ ਕਰ ਜਾਂਦਾ ਹੈ, ਉਹਦੇ ਅੰਦਰ ਧੀ ਦਾ ਕੀ ਕਸੂਰ ਹੁੰਦਾ ਜਿਹਨੂੰ ਨਾਲ ਸਾੜ ਕੇ ਮਾਰ ਦਿੱਤਾ ਜਾਂਦਾ ਹੈ? ਕਹਿਣ ਲੱਗੇ, ਸਤੀ ਪ੍ਰਥਾ ਵੀ ਬੰਦ ਕਰੋ। ਅਕਬਰ ਬਾਦਸ਼ਾਹ ਦੇ ਦਰਬਾਰ ਦੇ ਵਿੱਚੋਂ ਬੜੇ ਮਾਨ ਸਤਿਕਾਰ ਦੇ ਨਾਲ ਜਦੋਂ ਭਾਈ ਜੇਠਾ ਜੀ ਤੁਰਨ ਲੱਗੇ, ਅਕਬਰ ਬਾਦਸ਼ਾਹ ਨੇ ਬੜਾ ਸਤਿਕਾਰ ਕੀਤਾ। ਅਕਬਰ ਬਾਦਸ਼ਾਹ ਨੇ ਗੱਲ ਕਹੀ, ਕਹਿਣ ਲੱਗੇ, ਮੈਂ ਗੁਰੂ ਪਾਤਸ਼ਾਹ ਨੂੰ ਮਿਲਣ ਦੇ ਵਾਸਤੇ ਆਪ ਆਵਾਂਗਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਅਕਬਰ ਬਾਦਸ਼ਾਹ ਨੇ ਵਾਅਦਾ ਕੀਤਾ ਸੀ 1571 ਦੇ ਅੰਦਰ। ਅਕਬਰ ਬਾਦਸ਼ਾਹ ਆਇਆ ਵੀ ਹੈ ਗੁਰੂ ਦਰਬਾਰ ਵਿੱਚ, ਯਾਦ ਰੱਖਿਆ ਜੇ। ਉਹਦੇ ਤੋਂ ਬਾਅਦ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਹੁਣ ਸਲਾਹ ਕੀਤੀ 1558 ਦੇ ਅੰਦਰ। ਹੁਣ 1558 ਦੇ ਅੰਦਰ ਭਾਈ ਜੇਠਾ ਜੀ ਦੇ ਗ੍ਰਹਿ ਵਿਖੇ ਸਭ ਤੋਂ ਵੱਡੇ ਪੁੱਤਰ ਬਾਬਾ ਪ੍ਰਿਥੀ ਚੰਦ ਦਾ ਜਨਮ ਹੋਇਆ 1558 ਦੇ ਅੰਦਰ। 1558 ਦੇ ਅੰਦਰ ਜਦੋਂ ਟੈਕਸ ਮਾਫ ਹੋਏ, ਉਹਨਾਂ ਸਮਿਆਂ ਦੇ ਅੰਦਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਵਿਚਾਰ ਕੀਤੀ ਭਾਈ ਜੇਠਾ ਜੀ ਦੇ ਨਾਲ। ਕਹਿਣ ਲੱਗੇ, ਭਾਈ ਜੇਠਾ, ਹੁਣ ਟੈਕਸ ਮਾਫ ਹੋ ਗਏ ਨੇ, ਹੁਣ ਦੁਨੀਆ ਦੇ ਸਾਰੇ ਲੋਕ ਤੀਰਥਾਂ ਤੇ ਜਾਣਗੇ, ਆਪਾਂ ਕਿਉਂ ਨਾ ਤੀਰਥਾਂ ਤੇ ਜਾ ਕੇ ਪ੍ਰਚਾਰ ਕਰੀਏ ਸਿੱਖੀ ਦਾ। ਧੰਨ ਗੁਰੂ ਅਮਰਦਾਸ ਪਾਤਸ਼ਾਹ 1558 ਦੇ ਅੰਦਰ ਭਾਈ ਜੇਠੇ ਨਾਲ ਲੈ ਕੇ ਪ੍ਰਮੁੱਖ ਤਿੰਨ ਤੀਰਥ ਨੇ। ਪਹਿਲਾ ਹੈ ਕੁਰੂਕਸ਼ੇਤਰ, ਦੂਜਾ ਹੈ ਹਰਿਦੁਆਰ, ਤੀਜਾ ਹੈ ਜਮਨਾ ਦੇ ਉੱਤੇ। ਇਹਨਾਂ ਤਿੰਨਾਂ ਤੀਰਥਾਂ ਤੇ ਹੁੰਦੇ ਹੋਏ ਧੰਨ ਗੁਰੂ ਅਮਰਦਾਸ ਪਾਤਸ਼ਾਹ ਵਾਪਸ ਆਏ ਨੇ। 1560 ਦੇ ਅੰਦਰ ਭਾਈ ਜੇਠਾ ਜੀ ਦੇ ਗ੍ਰਹਿ ਵਿਖੇ ਬਾਬਾ ਮਹਾਦੇਵ ਦਾ ਜਨਮ ਹੁੰਦਾ ਹੈ। 1563 ਦੇ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ, ਯਾਦ ਰੱਖਿਆ ਜੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਪ੍ਰਚਾਰ ਦਾ ਸਿਲਸਿਲਾ ਸ਼ੁਰੂ ਕੀਤਾ ਸੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਦਰਬਾਰ ਦੇ ਅੰਦਰ ਪ੍ਰਚਾਰ ਦਾ ਸਿਲਸਿਲਾ ਜਾਰੀ ਰਿਹਾ। ਫਿਰ ਮੇਰੇ ਗੁਰੂ ਅਮਰਦਾਸ ਪਾਤਸ਼ਾਹ ਨੇ ਵਿਚਾਰ ਕੀਤੀ, ਕਹਿਣ ਲੱਗੇ ਇੱਕ ਨਵਾਂ ਨਗਰ ਵਸਾਇਆ ਜਾਏ। ਮੈਂ ਬੇਨਤੀ ਕਰਾਂ, ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਕਰਤਾਰਪੁਰ ਵਸਾਇਆ, ਜਦੋਂ ਗੁਰਿਆਈ ਬਖਸ਼ਿਸ਼ ਕੀਤੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਕਰਤਾਰਪੁਰ ਛੱਡ ਦਿੱਤਾ। ਉਸ ਤੋਂ ਬਾਅਦ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਹੁਕਮਾਂ ਦੇ ਨਾਲ ਗੋਇੰਦਵਾਲ ਸਾਹਿਬ ਦੀ ਉਸਾਰੀ ਕਰਾਈ। ਜਦੋਂ ਗੁਰਿਆਈ ਬਖਸ਼ਿਸ਼ ਕੀਤੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਨੇ, ਉਹਨਾਂ ਨੇ ਖਡੂਰ ਸਾਹਿਬ ਛੱਡ ਦਿੱਤਾ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਗਏ। ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਰਹਿੰਦਿਆਂ ਹੋਇਆਂ ਗੁਰਿਆਈ ਬਖਸ਼ਿਸ਼ ਕੀਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਨੂੰ ਛੱਡ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਗਏ। ਯਾਦ ਰੱਖਿਓ, ਵਿਰੋਧਤਾ ਹੋਣੀ ਸ਼ੁਰੂ ਹੋ ਜਾਂਦੀ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਹੁਕਮਾਂ ਦੇ ਨਾਲ 1564 ਦੇ ਅੰਦਰ ਅੰਮ੍ਰਿਤਸਰ ਸਾਹਿਬ ਦੇ ਨਗਰ ਵਸਾਇਆ ਗਿਆ। ਹੁਣ ਜਿਹੜਾ ਇਹ ਅੰਮ੍ਰਿਤਸਰ ਸਾਹਿਬ ਨਗਰ ਵਸਾਇਆ ਗਿਆ ਹੈ, ਇਹ ਚਾਰ ਪਿੰਡਾਂ ਦੀ ਜ਼ਮੀਨ ਮੁੱਲ ਲਈ ਹੋਈ ਹੈ। ਚਾਰ ਪਿੰਡਾਂ ਦੀ ਜ਼ਮੀਨ। ਪਹਿਲਾ ਪਿੰਡ ਹੈ ਤੁੰਗ, ਦੂਜਾ ਪਿੰਡ ਹੈ ਗੁਮਟਾਲਾ, ਤੀਜਾ ਪਿੰਡ ਹੈ ਸੁਲਤਾਨਵਿੰਡ, ਚੌਥਾ ਪਿੰਡ ਹੈ ਗਿਲਵਾੜੀ। ਇਹ ਚਾਰ ਪਿੰਡਾਂ ਦੀ ਜ਼ਮੀਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ 700 ਅਕਬਰੀ ਟਕਿਆਂ ਦੇ ਨਾਲ ਖਰੀਦਿਆ ਸੀ। ਇਹ ਜਿਹੜਾ ਜ਼ਮੀਨ ਹੈ, ਕਿਸੇ ਬਾਦਸ਼ਾਹ ਵੱਲੋਂ ਦਾਨ ਵਿੱਚ ਦਿੱਤੀ ਹੋਈ ਜ਼ਮੀਨ ਨਹੀਂ। ਸਾਡੇ ਜਿੰਨੇ ਵੀ ਧਰਮ ਦੇ ਸਥਾਨ ਨੇ, ਭਾਵੇਂ ਉਹ ਮਾਖੋਵਾਲ ਦੀ ਜ਼ਮੀਨ ਸੀ, ਅਨੰਦਪੁਰ ਸਾਹਿਬ ਦੀ ਧਰਤੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮੁੱਲ ਖਰੀਦੀ ਏ, ਭਾਵੇਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਏ, ਗੁਰੂ ਅਮਰਦਾਸ ਪਾਤਸ਼ਾਹ ਦੇ ਹੁਕਮਾਂ ਦੇ ਨਾਲ ਇਹ ਜ਼ਮੀਨ ਮੁੱਲ ਖਰੀਦੀ ਗਈ। ਚਾਰ ਪਿੰਡਾਂ ਦੀ ਜ਼ਮੀਨ ਲਈ ਗਈ। 1564 ਦੇ ਅੰਦਰ ਨਗਰ ਵਸਾਣਾ ਸ਼ੁਰੂ ਕੀਤਾ। ਜਦੋਂ ਨਗਰ ਵਸਾਇਆ, ਯਾਦ ਰੱਖਿਓ, ਉਹਨਾਂ ਸਮਿਆਂ ਦੇ ਅੰਦਰ ਹਰੇਕ ਸ਼ਹਿਰ ਦਾ ਇੱਕ ਜਾਂ ਦੋ ਕਿੱਤਾ ਹੁੰਦਾ ਸੀ, ਜਿੱਦਾਂ ਨਾਭਾ ਤੇ ਪਟਿਆਲਾ, ਇਹ ਲਿਖਤੀ ਰੂਪ ਦੇ ਅੰਦਰ ਅੱਗੇ ਹੁੰਦੇ ਸਨ। ਕਸ਼ਮੀਰ ਦੀ ਧਰਤੀ ਦੇ ਮੇਵਾ ਬੜਾ ਮਸ਼ਹੂਰ ਹੁੰਦਾ ਸੀ, ਕਸ਼ਮੀਰ ਦੀ ਧਰਤੀ ਦਾ ਕਾਗਜ਼ ਬੜਾ ਮਸ਼ਹੂਰ ਹੁੰਦਾ ਸੀ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪਾਦਨਾ ਕਰਾਈ, ਮੇਰੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜਾ ਕਾਗਜ਼ ਮੰਗਾਇਆ ਸੀ, ਉਹ ਕਸ਼ਮੀਰ ਦੀ ਧਰਤੀ ਤੋਂ ਮੰਗਾਇਆ ਸੀ, ਯਾਦ ਰੱਖਿਆ ਜੇ। ਪਰ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਨੇ ਅੰਮ੍ਰਿਤਸਰ ਸਾਹਿਬ ਸ਼ਹਿਰ ਵਸਾਇਆ, 52 ਕਿੱਤਿਆਂ ਦੇ ਲੋਕ ਮੇਰੇ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਵਸਾਏ ਸਨ। 52 ਕਿੱਤਿਆਂ ਦੇ ਲੋਕ। ਜਦੋਂ ਆਮ ਤੌਰ ਤੇ ਕੋਈ ਪਿੰਡ ਵਸਾਇਆ ਜਾਂਦਾ ਸੀ, ਉਦੋਂ ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਸੀ ਚੜ੍ਹਦੇ ਵਾਲੇ ਉੱਚੀ ਜਾਤੀ ਵਾਲੇ ਰਹਿਣਗੇ। ਪਰ ਜਦੋਂ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਨਗਰ ਵਸਾਇਆ, ਮੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਉਹਨਾਂ ਨੂੰ ਵਸਾਇਆ ਚੜ੍ਹਦੇ ਵੱਲ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਨੀਵੀਂ ਜਾਤ ਵਾਲਾ ਕਹਿੰਦੇ ਸਨ। ਮੇਰੇ